ਮੋਟਾਪਾ ਘਟਾਉਣ ਦੀ ਜਦੋਜਹਿਦ ਕਈਆਂ ਦੀ ਜ਼ਿੰਦਗੀ ਵਿੱਚ ਬਹੁਤ ਵੱਡੀ ਬਣੀ ਹੋਈ ਹੈ, ਲੇਕਿਨ ਤੁਹਾਨੂੰ ਮੈਂ ਅੱਜ ਪੰਜ ਆਸਾਨ ਗੱਲਾਂ ਦੱਸਣ ਜਾ ਰਹੀ ਹਾਂ। ਪੂਰੇ ਦਿਨ ਦੇ ਵਿੱਚ ਅਗਰ ਤੁਸੀਂ ਇਹਨਾਂ ਪੰਜ ਗੱਲਾਂ ਦਾ ਧਿਆਨ ਰੱਖ ਲੈਂਦੇ ਹੋ ਤਾਂ ਤੁਹਾਡਾ ਮੋਟਾਪਾ ਆਟੋਮੈਟਿਕਲੀ ਘਟਣਾ ਸ਼ੁਰੂ ਹੋ ਜਾਏਗਾ। ਪੇਟ ਤੇ ਕਮਰ ਤੇ ਜਿਹੜੀ ਚਰਬੀ ਜਮਾ ਹੋਈ ਹੈ, ਉਹ ਵੀ ਘਟਣੀ ਸ਼ੁਰੂ ਹੋ ਜਾਏਗੀ। ਸੋ ਫਟਾਫਟ ਆਪਾਂ ਗੱਲ ਸ਼ੁਰੂ ਕਰੀਏ ਅੱਗੇ ਦੀ ਕਿ ਉਹ ਪੰਜ ਗੱਲਾਂ ਕਿਹੜੀਆਂ ਜਿਹੜੀਆਂ ਪੂਰੇ ਦਿਨ ਦੇ ਵਿੱਚ ਤੁਸੀਂ ਧਿਆਨ ਦੇ ਵਿੱਚ ਰੱਖਣੀ ਹੈ। ਸਭ ਤੋਂ ਪਹਿਲੀ ਗੱਲ, ਜਿਵੇਂ ਹੀ ਤੁਸੀਂ ਸਵੇਰੇ ਉੱਠਦੇ ਹੋ ਨਾ, ਤਾਂ ਕੋਈ ਨਾ ਕੋਈ ਵਾਟਰ ਇਨਫਿਊਜ਼ਨ ਤੁਸੀਂ ਲੈਣਾ, ਉਸ ਦੇ ਨਾਲ ਹੀ ਦਿਨ ਦੀ ਸ਼ੁਰੂਆਤ ਕਰਨੀ ਹੈ। ਹੁਣ ਵਾਟਰ ਇਨਫਿਊਜ਼ਨ ਦੇ ਵਿੱਚ ਦੇਖੋ ਚੀਜ਼ਾਂ ਆ ਜਾਂਦੀਆਂ ਨੇ ਕਿ ਇੱਕ ਰਾਤ ਪਹਿਲਾਂ ਇੱਕ ਗਲਾਸ ਪਾਣੀ ਵਿੱਚ ਚਾਹੇ ਕਿ ਤੁਸੀਂ ਜੀਰਾ ਭਿਉਂ ਦਿਓ, ਚਾਹੇ ਅਗਲੇ ਦਿਨ ਫਿਰ ਅਜਵਾਇਣ ਭਿਉਂ ਕੇ ਰੱਖ ਦਿਓ, ਜਾਂ ਫਿਰ ਤੁਸੀਂ ਮੇਥੇ ਜਿਹੜੇ ਹੁੰਦੇ ਨੇ ਉਹ ਭਿਉਂ ਦਿਓ, ਸੌਂਫ ਹੈ ਉਹ ਭਿਉਂ ਦਿਓ, ਦਾਲਚੀਨੀ ਇੱਕ ਦਿਨ ਉਹ ਭਿਉਂ ਦਿਓ। ਸੋ ਅਲੱਗ-ਅਲੱਗ ਦਿਨ ਤੁਸੀਂ ਅਲੱਗ-ਅਲੱਗ ਚੀਜ਼ ਰਾਤ ਨੂੰ ਇੱਕ ਗਲਾਸ ਪਾਣੀ ਵਿੱਚ ਭਿਉਂ ਕੇ ਰੱਖੋ, ਅਗਲੇ ਦਿਨ ਸਵੇਰੇ ਇਸ ਨੂੰ ਬੋਇਲ ਕਰੋ ਔਰ ਖਾਲੀ ਪੇਟੇ ਪਾਣੀ ਤੁਸੀਂ ਜ਼ਰੂਰ ਪੀ ਲਓ। ਸੋ ਇਹ ਵਾਟਰ ਇਨਫਿਊਜ਼ਨ ਜਦ ਤੁਸੀਂ ਪੀਣਾ ਸ਼ੁਰੂ ਕਰੋਗੇ ਤਾਂ ਇਸ ਦੇ ਨਾਲ ਕੀ ਹੋਏਗਾ? ਤੁਹਾਡੀ ਬਾਡੀ ਦਾ ਮੈਟਾਬੋਲਿਜ਼ਮ ਫਾਸਟ ਹੁੰਦਾ ਹੈ ਤੇ ਜਦੋਂ ਮੈਟਾਬੋਲਿਜ਼ਮ ਫਾਸਟ ਹੁੰਦਾ ਹੈ ਤਾਂ ਸਾਡੀ ਸਰੀਰ ਜਿਹੜਾ ਹੈ ਐਕਸਟਰਾ ਫੈਟ ਜਿਹੜੀ ਸਾਡੀ ਬਾਡੀ ਤੇ ਚੜਿਆ ਹੁੰਦਾ ਹੈ, ਉਸ ਨੂੰ ਗਾਲਣਾ ਸ਼ੁਰੂ ਕਰ ਜਾਂਦੀ ਹੈ, ਐਨਰਜੀ ਵਿੱਚ ਉਸ ਨੂੰ ਜੋ ਹੈ ਬਦਲਣਾ ਸ਼ੁਰੂ ਕਰ ਦਿੰਦੀ ਹੈ ਤੇ ਜਿਸ ਦੇ ਨਾਲ ਤੁਹਾਡਾ ਫੈਟ ਲੋਸ ਹੋਣਾ ਸ਼ੁਰੂ ਹੋ ਜਾਂਦਾ ਹੈ। ਸੋ ਮੈਟਾਬੋਲਿਜ਼ਮ ਨੂੰ ਸਹੀ ਕਰਨ ਦੇ ਲਈ ਅਸੀਂ ਵਾਟਰ ਇਨਫਿਊਜ਼ਨ ਦੇ ਨਾਲ ਸ਼ੁਰੂਆਤ ਕਰ ਲਈ। ਉਸ ਤੋਂ ਬਾਅਦ ਗੱਲ ਜਦੋਂ ਖਾਣੇ ਦੀ ਆ ਜਾਂਦੀ ਹੈ, ਇਸ ਦੇ ਵਿੱਚ ਸਭ ਤੋਂ ਜ਼ਿਆਦਾ ਤੁਸੀਂ ਧਿਆਨ ਇੱਕ ਗੱਲ ਦਾ ਬਹੁਤ ਰੱਖਣਾ ਹੈ, ਉਹ ਇਹ ਹੈ ਕਿ ਤੁਸੀਂ ਆਪਣੀ ਡਾਈਟ ਦੇ ਵਿੱਚ ਪ੍ਰੋਟੀਨ ਰਿਚ ਖਾਣਾ ਜ਼ਰੂਰ ਰੱਖਣਾ ਹੈ। ਹੁਣ ਪ੍ਰੋਟੀਨ ਰਿਚ ਡਾਈਟ ਦੀ ਜਦੋਂ ਆਪਾਂ ਗੱਲ ਕਰ ਲਈਏ, ਕਈ ਕਹਿਣਗੇ ਅਸੀਂ ਕਿਹੜਾ ਜੀ ਪਹਿਲਵਾਨ ਬਣਨਾ ਹੈ, ਅਸੀਂ ਕਿਹੜਾ ਡੋਲੇ ਸ਼ੋਲੇ ਬਣਾਉਣੇ, ਅਸੀਂ ਤਾਂ ਪਤਲੇ ਹੋਣਾ ਹੈ। ਸੋ ਦੇਖੋ, ਜਦੋਂ ਤੁਸੀਂ ਪ੍ਰੋਟੀਨ ਡਾਈਟ ਆਪਣੀ ਵਧਾ ਲੈਂਦੇ ਹੋ, ਕਿਉਂਕਿ ਅਸੀਂ ਨਾਰਮਲੀ ਪਰਿਵਾਰਾਂ ਦੀ, ਆਪਣੇ ਘਰਾਂ ਦੀ ਗੱਲ ਕਰ ਲਈਏ ਤਾਂ ਪ੍ਰੋਟੀਨ ਸੋਰਸ ਹਰ ਇੱਕ ਮੀਲ ਦੇ ਵਿੱਚ, ਯਾਨੀ ਸਵੇਰ ਦਾ ਖਾਣਾ, ਦੁਪਹਿਰ ਦਾ ਖਾਣਾ, ਰਾਤ ਦਾ ਖਾਣਾ, ਇਸ ਉੱਪਰ ਫੋਕਸ ਹੀ ਨਹੀਂ ਕੀਤਾ ਜਾਂਦਾ, ਜਿਸ ਕਰਕੇ ਇੱਕ ਤਾਂ ਚਲੋ ਮੋਟਾਪੇ ਦੀ ਤਾਂ ਆਪਾਂ ਗੱਲ ਕਰ ਹੀ ਰਹੇ ਹਾਂ, ਕਿਉਂਕਿ ਜਦੋਂ ਪ੍ਰੋਟੀਨ ਡਾਈਟ ਨਹੀਂ ਹੋਏਗੀ ਤਾਂ ਅਸੀਂ ਕਿਤੇ ਨਾ ਕਿਤੇ ਫੈਟ ਜਾਂ ਕਾਰਬਸ ਬਹੁਤ ਜ਼ਿਆਦਾ ਲੈ ਰਹੇ ਹੁੰਦੇ ਹਾਂ, ਜਿਸ ਦੇ ਨਾਲ ਵਜ਼ਨ ਘਟਦਾ ਹੀ ਨਹੀਂ ਹੈ, ਮੋਟਾਪਾ ਘਟਦਾ ਨਹੀਂ ਹੈ। ਤੇ ਦੂਸਰਾ ਉਸ ਨਾਲ ਹੁੰਦਾ ਕੀ ਹੈ ਕਿ ਸਾਡਾ ਸਰੀਰ ਕਮਜ਼ੋਰ ਹੁੰਦਾ ਜਾਂਦਾ ਹੈ, ਸਾਡਾ ਜਿਹੜਾ ਮਸਲ ਮਾਸ ਹੈ ਉਹ ਕਮਜ਼ੋਰ ਹੋਣਾ ਸ਼ੁਰੂ ਹੁੰਦਾ ਹੈ, ਜਿਸ ਕਰਕੇ ਸਰੀਰ ਦੇ ਵਿੱਚ ਦਰਦਾਂ ਦੀ ਪ੍ਰੋਬਲਮ, ਹੱਡੀਆਂ ਦੇ ਵਿੱਚ ਦਰਦਾਂ ਦੀ ਪ੍ਰੋਬਲਮ ਰਹਿੰਦੀ ਹੈ। ਈਵਨ ਜਿਹੜਾ ਕਹੀਏ ਨਾ, ਉਮਰ ਤੋਂ ਪਹਿਲਾਂ ਹੀ ਕਈਆਂ ਦੇ ਚਿਹਰੇ ਤੇ ਓਲਡ ਏਜ ਦਿਖਣੀ ਸ਼ੁਰੂ ਹੋ ਜਾਂਦੀ, ਉਹ ਸਭ ਕਿਤੇ ਨਾ ਕਿਤੇ ਕਾਰਨ ਹੈ ਕਿ ਤੁਹਾਡੀ ਡਾਈਟ ਵਿੱਚ ਪ੍ਰੋਟੀਨ ਬਹੁਤ ਘੱਟ ਹੈ। ਸੋ ਸਵੇਰ ਦਾ ਖਾਣਾ ਹੈ, ਦੁਪਹਿਰ ਦਾ ਖਾਣਾ, ਰਾਤ ਦਾ ਖਾਣਾ, ਇਸ ਵਿੱਚ ਪ੍ਰੋਟੀਨ ਡਾਈਟ ਆਪਣੀ ਚੰਗੀ ਰੱਖੋ, ਪ੍ਰੋਟੀਨ ਸੋਰਸ ਜ਼ਰੂਰ ਹੋਵੇ। ਹੁਣ ਜੋ ਵੈਜੀਟੇਰੀਅਨ ਨੇ ਉਹ ਪਨੀਰ ਲੈ ਸਕਦੇ ਨੇ, ਦਹੀਂ ਲੈ ਸਕਦੇ ਨੇ, ਦੁੱਧ ਲੈ ਸਕਦੇ ਨੇ, ਦਾਲਾਂ ਨੇ ਸਾਡੇ ਬਹੁਤ ਅੱਛਾ ਸੋਰਸ ਹੁੰਦਾ। ਲੇਕਿਨ ਦਾਲਾਂ ਦੀ ਗੱਲ ਇਹ ਹੁੰਦੀ ਹੈ ਕਿ ਉਸ ਦੇ ਵਿੱਚ ਕਾਰਬਸ ਵੀ ਬਹੁਤ ਜ਼ਿਆਦਾ ਹੁੰਦੇ ਨੇ, ਜਿਸ ਕਰਕੇ ਨਾਨ ਵੈਜੀਟੇਰੀਅਨ ਜਿਹੜੇ ਨੇ ਉਹ ਐਗ ਵਾਈਟ ਪੋਰਸ਼ਨ ਖਾ ਸਕਦੇ ਨੇ, ਚਿਕਨ ਬ੍ਰੈਸਟ ਖਾ ਸਕਦੇ ਨੇ, ਫਿਸ਼ ਖਾ ਸਕਦੇ ਨੇ। ਮਤਲਬ ਇਹ ਸੋਰਸਿਸ ਤੁਸੀਂ ਹਰ ਮੀਲ ਦੇ ਵਿੱਚ ਆਪਣੇ ਕੋਈ ਨਾ ਕੋਈ ਪ੍ਰੋਟੀਨ ਦਾ ਰੱਖਣਾ ਹੀ ਰੱਖਣਾ ਹੈ, ਜਿਸ ਦੇ ਨਾਲ ਜਦੋਂ ਦੇਖੋ ਜਿਹੜਾ ਪ੍ਰੋਟੀਨ ਹੈ ਉਹ ਡਾਈਜੈਸਟ ਹੋਣ ਵਿੱਚ ਵੀ ਟਾਈਮ ਲੱਗਦਾ ਹੈ, ਉਨਾ ਹੀ ਬਾਡੀ ਦੀ ਜਿਹੜੀ ਐਨਰਜੀ ਯੂਜ਼ ਹੁੰਦੀ ਹੈ, ਕੰਜ਼ਿਊਮ ਹੁੰਦੀ ਹੈ ਉਸਦੇ ਡਾਈਜੈਸ਼ਨ ਨੂੰ ਲੈ ਕੇ, ਤੇ ਜਿਸ ਦੇ ਨਾਲ ਬਾਡੀ ਦਾ ਮੈਟਾਬੋਲਿਜ਼ਮ ਸਹੀ ਬਣਿਆ ਰਹਿੰਦਾ ਹੈ ਔਰ ਫੈਟ ਲਾਸ ਦੇ ਵਿੱਚ ਤੁਹਾਡੀ ਜੋ ਹੈ ਤੁਹਾਨੂੰ ਬਹੁਤ ਜ਼ਿਆਦਾ ਈਜ਼ੀ ਮਦਦ ਮਿਲਦੀ ਹੈ। ਪ੍ਰੋਟੀਨ ਜਦੋਂ ਅਸੀਂ ਖਾਂਦੇ ਹਾਂ, ਉਸਦੇ ਡਾਈਜੈਸ਼ਨ 'ਚ ਵੀ ਟਾਈਮ ਲੱਗਦਾ ਹੈ ਜ਼ਿਆਦਾ, ਕਾਫੀ ਸਮੇਂ ਤੱਕ ਜਿਸ ਦੇ ਤੁਹਾਡਾ ਪੇਟ ਤੁਹਾਨੂੰ ਭਰਿਆ ਭਰਿਆ ਫੀਲ ਹੁੰਦਾ ਹੈ। ਅਗਲੀ ਮੈਂ ਗੱਲ ਕਰੂੰਗੀ ਜੀ ਕਿ ਤੁਹਾਡੀ ਡਾਈਟ ਦੇ ਵਿੱਚ ਫਾਈਬਰ ਦਾ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਅੱਜ ਕੱਲ੍ਹ ਡਾਈਜੈਸ਼ਨ ਨੂੰ ਲੈ ਕੇ ਢੇਰੋਂ ਪ੍ਰੋਬਲਮ ਸਿਰਫ ਇਸੇ ਕਰਕੇ ਨੇ ਕਿਉਂਕਿ ਫਾਈਬਰ ਆਪਣੀ ਪੂਰੇ ਦਿਨ ਦੇ ਮੀਲ ਦੇ ਵਿੱਚ ਜ਼ਿਆਦਾ ਹੁੰਦਾ ਹੀ ਨਹੀਂ। ਜਿਹੜੇ ਅੱਜ ਕੱਲ੍ਹ ਦੇਖਦੇ ਆ ਬਾਹਰ ਦਾ ਖਾਣਾ ਖਾ ਰਹੇ ਨੇ, ਫਰਾਈਡ ਫੂਡ ਖਾ ਰਹੇ ਨੇ, ਫਾਸਟ ਫੂਡ ਖਾ ਰਹੇ, ਮੋਮੋਜ਼, ਨੂਡਲਸ, ਬਰਗਰ ਵਗੈਰਾ ਖਾ ਰਹੇ ਨੇ, ਉਸ ਦੇ ਨਾਲ ਕੀ ਹੁੰਦਾ ਹੈ ਕਿ ਮੈਦਾ ਜਾਂ ਕੋਈ ਵੀ ਚੀਜ਼ ਤੁਸੀਂ ਫਰਾਈ ਖਾ ਰਹੇ ਹੋ, ਅਨਹੈਲਦੀ ਚੀਜ਼ਾਂ ਤਾਂ ਤੁਹਾਡੇ ਅੰਦਰ ਜਾ ਰਹੀਆਂ, ਲੇਕਿਨ ਜਿਸਨੇ ਇਸ ਸਭ ਚੀਜ਼ਾਂ ਦੀ ਸਫਾਈ ਕਰਨੀ ਹੈ ਫਾਈਬਰ, ਉਹ ਤੁਹਾਡੀ ਡਾਈਟ ਵਿੱਚ ਹੁੰਦਾ ਹੀ ਨਹੀਂ। ਸੋ ਜਿਹੜੇ ਫੈਟ ਲਾਸ ਜਰਨੀ ਵਿੱਚ ਨੇ ਜਾਂ ਫਿਰ ਆਪਣੇ ਆਪ ਨੂੰ ਹੈਲਦੀ ਰੱਖਣਾ ਚਾਹੁੰਦੇ ਨੇ, ਤਾਂ ਤੁਸੀਂ ਜ਼ਰੂਰ ਆਪਣੇ ਖਾਣੇ ਤੋਂ ਪਹਿਲਾਂ ਜੋ ਹੈ ਸਲਾਦ ਖਾਣਾ, ਅੱਧਾ ਘੰਟਾ ਪਹਿਲਾਂ ਤੁਸੀਂ ਸਲਾਦ ਜ਼ਰੂਰ ਖਾ ਲਓ। ਉਸ ਦੇ ਨਾਲ ਤੁਹਾਨੂੰ ਦੋ ਫਾਇਦੇ ਹੋਣਗੇ। ਇੱਕ ਤਾਂ ਜਦੋਂ ਤੁਸੀਂ ਤਾਜ਼ਾ ਸਲਾਦ ਕੱਟ ਕੇ ਖਾਓਗੇ, ਚੰਗਾ ਨਿਊਟ੍ਰੀਸ਼ਨ ਤੁਹਾਡੇ ਅੰਦਰ ਜਾਏਗਾ, ਉਸ ਦੇ ਨਾਲ ਚੰਗਾ ਫਾਈਬਰ ਤੁਹਾਡੇ ਅੰਦਰ ਜਾਏਗਾ ਔਰ ਉਸ ਦੇ ਨਾਲ ਹੋਏਗਾ ਕਿ ਤੁਹਾਡਾ ਪੇਟ ਪਹਿਲਾਂ ਭਰ ਜਾਏਗਾ ਤੇ ਜਦੋਂ ਤੁਸੀਂ ਖਾਣਾ ਖਾਣ ਲੱਗੋਗੇ ਤਾਂ ਬਹੁਤ ਜ਼ਿਆਦਾ ਭੁੱਖ ਦੇ ਵਿੱਚ ਬਹੁਤ ਜ਼ਿਆਦਾ ਖਾਣਾ ਤੁਹਾਡੇ ਤੋਂ ਨਹੀਂ ਖਾਇਆ ਜਾਏਗਾ ਔਰ ਤੁਹਾਡਾ ਡਾਈਜੈਸ਼ਨ ਵੀ ਉਸ ਦੇ ਨਾਲ ਸਹੀ ਰਹਿਣ ਵਾਲਾ ਹੈ। ਸੋ ਜ਼ਰੂਰ ਆਪਣੀ ਡਾਈਟ ਦੇ ਵਿੱਚ ਫਾਈਬਰ ਵੀ ਜ਼ਰੂਰ ਰੱਖੋ। ਸਵੇਰ ਦਾ ਜਦੋਂ ਨਾਸ਼ਤਾ ਕਰਨਾ ਹੈ, ਉਸ ਤੋਂ ਪਹਿਲਾਂ ਕੋਈ ਫਾਈਬਰ ਰਿਚ ਫਰੂਟ ਤੁਸੀਂ ਜ਼ਰੂਰ ਖਾ ਲਓ। ਦੁਪਹਿਰ ਦਾ ਖਾਣਾ ਖਾਣਾ ਹੈ, ਉਸ ਤੋਂ ਅੱਧਾ ਘੰਟਾ ਪਹਿਲਾਂ ਤੁਸੀਂ ਸਲਾਦ ਦੀ ਪਲੇਟ ਖਾ ਲਓ। ਰਾਤ ਨੂੰ ਵੀ ਖਾਣਾ ਖਾਣਾ ਹੈ, ਉਸ ਤੋਂ ਅੱਧਾ ਘੰਟਾ ਪਹਿਲਾਂ ਤੁਸੀਂ ਸਲਾਦ ਦੀ ਪਲੇਟ ਜੋ ਹੈ ਭਰ ਕੇ ਖਾ ਸਕਦੇ ਹੋ। ਉਸ ਦੇ ਨਾਲ ਤੁਹਾਨੂੰ ਢੇਰੋਂ ਫਾਇਦੇ ਮਿਲਣਗੇ ਹੀ ਮਿਲਣਗੇ ਔਰ ਜਿਨ੍ਹਾਂ ਨੂੰ ਕਬਜ਼ ਦੀ ਪ੍ਰੋਬਲਮ ਸੀ ਨਾ, ਉੱਥੇ ਇਹ ਪ੍ਰੋਬਲਮ ਵੀ ਠੀਕ ਹੋਣ ਵਾਲੀ ਹੈ ਅਗਰ ਤੁਸੀਂ ਸਲਾਦ ਰੂਟੀਨ ਵਿੱਚ ਖਾਣਾ ਸ਼ੁਰੂ ਕਰ ਦਿੰਦੇ ਹੋ। ਤਿੰਨ ਚੀਜ਼ਾਂ ਇਹ ਹੋ ਚੁੱਕੀਆਂ। ਚੌਥੀ ਮੈਂ ਗੱਲ ਕਰਾਂਗੀ ਜੀ, ਪਾਣੀ ਚੰਗੀ ਮਾਤਰਾ ਵਿੱਚ ਤੁਸੀਂ ਜ਼ਰੂਰ ਪੀਂਦੇ ਰਹੋ, ਕਿਉਂਕਿ ਜਦੋਂ ਤੁਸੀਂ ਪਾਣੀ ਪੀਂਦੇ ਹੋ ਨਾ, ਤਾਂ ਉਸ ਦੇ ਨਾਲ ਸਾਡੀ ਬਾਡੀ ਜੋ ਹੈ ਹਾਈਡਰੇਟ ਤਾਂ ਰਹਿੰਦੀ ਹੈ, ਕਲੀਨ ਹੁੰਦੀ ਹੈ ਔਰ ਪੇਟ ਵੀ ਤੁਹਾਡਾ ਭਰਦਾ ਔਰ ਅਨਨੈਸੈਸਰੀ ਜਿਹੜੀ ਭੁੱਖ ਦੀ ਪ੍ਰੋਬਲਮ ਹੁੰਦੀ ਹੈ ਨਾ, ਅਗਰ ਤੁਸੀਂ ਪਾਣੀ ਲਗਾਤਾਰ ਅੱਛੀ ਮਾਤਰਾ ਵਿੱਚ ਪੀ ਰਹੇ ਹੋ, ਵੈਸੇ ਵੀ ਸਾਡੀ ਬਾਡੀ ਦੀ ਰਿਕੁਆਇਰਮੈਂਟ ਹੁੰਦੀ ਹੈ ਕਿ ਅਸੀਂ ਪਾਣੀ ਅੱਛੀ ਮਾਤਰਾ ਵਿੱਚ ਜ਼ਰੂਰ ਪੀਏ ਔਰ ਉਸ ਦੇ ਨਾਲ ਜੋ ਹੈ ਤੁਹਾਡਾ ਪੇਟ ਵੀ ਤੁਹਾਨੂੰ ਭਰਿਆ ਫੀਲ ਹੁੰਦਾ। ਜ਼ੀਰੋ ਕੈਲੋਰੀ ਹੈ, ਭੁੱਖ ਲੱਗੇ ਗਲਾਸ ਪਾਣੀ ਪੀਓ, ਬਜਾਏ ਕਿ ਤੁਸੀਂ ਗਲਾਸ ਕੋਲਡ ਡਰਿੰਕ ਦਾ ਪੀ ਰਹੇ ਹੋ। ਹਾਂ, ਅਗਰ ਤੁਸੀਂ ਫੋਕਾ ਪਾਣੀ ਕਈਆਂ ਨੂੰ ਬਾਰ-ਬਾਰ ਪੀਣਾ ਅੱਛਾ ਨਹੀਂ ਲੱਗਦਾ, ਤਾਂ ਤੁਸੀਂ ਇਸ ਦੇ ਵਿੱਚ ਨਿੰਬੂ ਨਿਚੋੜ ਕੇ ਪੀ ਸਕਦੇ ਹੋ। ਤੁਸੀਂ ਕੋਈ ਵੀ ਜਿਵੇਂ ਤੁਲਸੀ ਦੇ ਪੱਤੇ ਹੋ ਗਏ ਜਾਂ ਕੋਈ ਵੀ ਪੁਦੀਨਾ ਦੇ ਪੱਤੇ ਨੇ, ਇਹਨਾਂ ਨੂੰ ਤੁਸੀਂ ਜੱਗ ਦੇ ਵਿੱਚ ਜੋ ਹੈ ਪਾ ਕੇ ਰੱਖੋ, ਪਾਣੀ ਇਸ ਦੇ ਵਿੱਚ ਭਰ ਕੇ ਰੱਖੋ ਤੇ ਇਹ ਜਿਹੜਾ ਬਹੁਤ ਹੀ ਅੱਛਾ ਫਲੇਵਰ ਵਾਲਾ ਪਾਣੀ, ਔਰ ਇਸ ਦੇ ਵਿੱਚ ਦੇਖੋ ਉਹਨਾਂ ਪੱਤਿਆਂ ਦੇ ਜਿਹੜੇ ਵੀ ਤੁਸੀਂ ਪੱਤੇ ਪਾਏ ਆ, ਉਸਦੇ ਵਿਟਾਮਿਨ ਮਿਨਰਲ ਵੀ ਅਬਜ਼ੌਰਬ ਹੋ ਜਾਂਦੇ ਆ ਪਾਣੀ ਦੇ ਵਿੱਚ ਤੇ ਜਿਸ ਦੇ ਨਾਲ ਤੁਹਾਡਾ ਇਹ ਪਾਣੀ ਹੈਲਦੀ ਵੀ ਬਣ ਜਾਂਦਾ ਹੈ। ਪਾਣੀ ਅੱਛੀ ਮਾਤਰਾ ਵਿੱਚ ਪੀਣਾ ਹੈ। ਔਰ ਅਖੀਰ ਤੇ ਮੈਂ ਗੱਲ ਕਰਨਾ ਚਾਹੂੰਗੀ ਫਿਜ਼ੀਕਲ ਐਕਟੀਵਿਟੀ। ਦੇਖੋ, ਕਈਆਂ ਦਾ weight ਬਹੁਤ ਜ਼ਿਆਦਾ ਹੁੰਦਾ, ਉਹ ਕਹਿੰਦੇ ਅਸੀਂ ਬਹੁਤ ਹੈਵੀ ਵਰਕਆਊਟ ਨਹੀਂ ਕਰ ਸਕਦੇ, ਜਿਮ ਨਹੀਂ ਜਾ ਸਕਦੇ, ਐਕਸਰਸਾਈਜ਼ ਨਹੀਂ ਕਰ ਸਕਦੇ, ਤਾਂ ਤੁਸੀਂ ਵਾਕ ਤਾਂ ਕਰ ਸਕਦੇ ਹੋ, ਚੱਲ ਤਾਂ ਸਕਦੇ ਹੋ। ਤਾਂ ਜ਼ਰੂਰ ਮੈਂ ਇਹ ਨਹੀਂ ਕਹਿ ਰਹੀ ਕਿ ਪਹਿਲੇ ਦਿਨ ਹੀ ਤੁਸੀਂ ਅੱਧਾ ਘੰਟਾ, ਪੌਣਾ ਘੰਟਾ ਵਾਕ ਕਰਕੇ ਆਓ। ਜੇਕਰ ਬਿਲਕੁਲ ਵੀ ਤੁਹਾਡੀ ਸੈਰ ਦਾ ਰੂਟੀਨ ਨਹੀਂ ਹੈ, ਤਾਂ ਵੀ ਤੁਸੀਂ 5 ਮਿੰਟ ਤੋਂ ਸ਼ੁਰੂਆਤ ਕਰੋ ਕਿ ਅੱਜ ਮੈਂ ਸਿਰਫ 5 ਮਿੰਟ ਜੋ ਹੈ ਚੱਲਣਾ ਹੈ। ਭਾਵੇਂ ਕਿ ਆਪਣੇ ਘਰ ਦੇ ਵਿੱਚ ਇੱਕ ਜਗ੍ਹਾ ਤੇ ਖੜ ਕੇ ਹੀ ਤੁਸੀਂ ਹਲਕੇ ਹਲਕੇ ਕਦਮ ਆਪਣੇ ਇੱਕੋ ਜਗ੍ਹਾ ਤੇ ਖੜ ਕੇ ਤੁਸੀਂ ਚਲਾਓ, ਲੇਕਿਨ ਤੁਸੀਂ ਉਸ ਨਾਲ ਹੌਲੀ ਹੌਲੀ ਜਦ ਤੁਹਾਡੀ ਬਾਡੀ ਮੂਵਮੈਂਟ ਵਧੇਗੀ, ਤੁਹਾਡਾ ਸਟੈਮਿਨਾ ਵੀ ਸੈਰ ਦੇ ਲਈ ਵਧੇਗਾ ਤੇ ਫਿਰ ਤੁਸੀਂ 5 ਮਿੰਟ ਤੋਂ ਹਰ ਰੋਜ਼ 5 ਮਿੰਟ 5 ਮਿੰਟ ਵਧਾਉਂਦੇ ਵਧਾਉਂਦੇ ਜੋ ਹੈ ਅੱਧਾ ਪੌਣਾ ਘੰਟਾ ਤੱਕ ਆਪਣੀ ਸੈਰ ਲੈ ਕੇ ਆਓ। 10,000 ਕਦਮ ਅਗਰ ਤੁਸੀਂ ਡੇਲੀ ਚੱਲਦੇ ਹੋ ਤਾਂ ਤੁਹਾਨੂੰ ਇਸ ਦਾ ਬਹੁਤ ਫਾਇਦਾ ਮਿਲੇਗਾ। ਔਰ ਹਾਂ, ਇਹ ਜ਼ਰੂਰ ਯਾਦ ਰੱਖੋ, ਜਿਹੜਾ ਮੋਟਾਪਾ ਘੱਟ ਕਰਨ ਦਾ ਜਿਹੜਾ ਸਾਡਾ ਪ੍ਰੋਸੈਸ ਹੈ ਨਾ, ਇਹ ਸਲੋ ਹੁੰਦਾ ਹੈ, ਲੇਕਿਨ ਆਪਣੇ ਪੇਸ਼ੈਂਸ ਨੂੰ ਬਰਕਰਾਰ ਜ਼ਰੂਰ ਰੱਖਣਾ ਹੈ ਕਿ ਯੈਸ, ਮੈਂ ਕਰਕੇ ਦਿਖਾਣਾ ਹੈ, ਮੈਂ ਪਤਲੇ ਹੋਣਾ ਹੈ, ਮੈਂ ਹੈਲਦੀ ਹੋਣਾ ਹੈ। ਤੇ ਇਹ ਸਲੋ ਪ੍ਰੋਸੈਸ ਦੇ ਨਾਲ ਅਗਰ ਤੁਸੀਂ ਆਪਣਾ ਮੋਟਾਪਾ ਘਟਾਓਗੇ ਤਾਂ ਇਹ ਹਮੇਸ਼ਾ ਦੇ ਲਈ ਮੋਟਾਪਾ ਘਟਿਆ ਰਹੇਗਾ। ਅੱਜ ਕੱਲ੍ਹ ਕਈ ਸ਼ਾਰਟਕਟਸ ਅਪਣਾਉਂਦੇ ਨੇ, ਕੁਝ ਇਸ ਤਰ੍ਹਾਂ ਦੇ ਸਪਲੀਮੈਂਟਸ ਲੈਣਾ ਸ਼ੁਰੂ ਕਰ ਦਿੰਦੇ ਨੇ ਕਿ ਜਿਸ ਦੇ ਨਾਲ ਇੱਕ ਮਹੀਨੇ ਦੇ ਵਿੱਚ ਹੀ ਢੇਰ ਸਾਰਾ ਜੋ ਹੈ ਤੁਹਾਡਾ ਵਜ਼ਨ ਘਟ ਜਾਂਦਾ ਹੈ। ਉਹ ਕਿਤੇ ਨਾ ਕਿਤੇ ਤੁਹਾਡੀ ਬਾਡੀ ਲਈ ਅਨਹੈਲਦੀ ਔਰ ਰਿਸਕੀ ਵੀ ਹੋ ਜਾਂਦਾ ਹੈ। ਸੋ ਰਿਸਕੀ ਚੀਜ਼ਾਂ ਵੱਲ ਨਹੀਂ ਵਧਣਾ ਚਾਹੀਦਾ ਤੇ ਸਾਨੂੰ ਆਰਾਮ ਦੇ ਨਾਲ ਹੀ ਸਹਿਜੇ ਸਹਿਜੇ ਹੀ ਹਰ ਕੰਮ ਕਰਨਾ ਚਾਹੀਦਾ। ਤੇ ਤੁਸੀਂ ਦੇਖੋਗੇ ਹੌਲੀ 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 ਮਹੀਨੇ ਮਹੀਨੇ, ਸਾਲ ਵੀ ਲੱਗ ਸਕਦਾ, ਲੇਕਿਨ ਜਿਸ ਹੈਲਦੀ ਪ੍ਰੋਸੈਸ ਦੇ ਨਾਲ ਅਗਰ ਤੁਸੀਂ ਅੱਗੇ ਵਧੋਗੇ ਤਾਂ ਤੁਸੀਂ ਖੁਦ ਨੂੰ ਕਈ ਬਿਮਾਰੀਆਂ ਤੋਂ ਵੀ ਮੁਕਤ ਪਾਓਗੇ, ਆਪਣੀ ਬਾਡੀ ਨੂੰ ਫਿਟ ਐਂਡ ਫਾਈਨ ਪਾਓਗੇ ਔਰ ਖੁਦ ਨੂੰ ਪਹਿਲਾਂ ਨਾਲੋਂ ਜ਼ਿਆਦਾ ਯੰਗ ਵੀ ਫੀਲ ਕਰੋਗੇ। ਸੋ ਇਹ ਪੰਜ ਗੱਲਾਂ ਅਪਣਾ ਲਓ ਤੇ ਤੁਸੀਂ ਦੇਖੋਗੇ ਮੋਟਾਪਾ ਤੁਹਾਡਾ ਘਟਣਾ ਸ਼ੁਰੂ ਹੋ ਜਾਏਗਾ, ਪੇਟ ਔਰ ਕਮਰ ਦੀ ਜਿਹੜੀ ਚਰਬੀ ਹੈ ਉਹ ਦੂਰ ਹੋਣੀ ਸ਼ੁਰੂ ਹੋ ਜਾਏਗੀ। ਵਾਕ ਤੋਂ ਬਾਅਦ ਹੌਲੀ ਹੌਲੀ ਐਕਸਰਸਾਈਜ਼ ਵੱਲ ਵਧੋ। ਤੁਸੀਂ ਖੁਦ ਦੇਖੋਗੇ ਜਦ ਤੁਹਾਡਾ ਇੰਟਰਸਟ ਬਣਨਾ ਸ਼ੁਰੂ ਹੋਏਗਾ, ਤੁਸੀਂ ਕਦੀ ਖੁਦ ਹੀ ਮਿਸ ਨਹੀਂ ਕਰੋਗੇ ਆਪਣੀ ਫਿਜ਼ੀਕਲ ਐਕਟੀਵਿਟੀ। ਸੋ ਜ਼ਰੂਰ ਇਹਨਾਂ ਗੱਲਾਂ ਦਾ ਧਿਆਨ ਰੱਖੋ, ਹੈਲਦੀ ਰਹੋ ਔਰ ਅਨਹੈਲਦੀ ਖਾਣੇ ਤੋਂ ਜ਼ਰੂਰ ਬਚੋ, ਜਿਸ ਦੇ ਵਿੱਚ ਕਿ ਪ੍ਰੋਸੈਸਡ ਫੂਡ, ਪੈਕਿੰਗ ਵਾਲਾ ਫੂਡ, ਬਾਜ਼ਾਰ ਵਾਲਾ ਖਾਣਾ, ਪੇਸਟਰੀਜ਼, ਪੈਟੀਜ਼, ਪੀਜ਼ਾ, ਬਰਗਰ, ਜੋ ਵੀ ਬੇਕਰੀ ਦਾ ਸਮਾਨ ਹੈ, ਮਿਠਾਈਆਂ ਨੇ, ਉਹਨਾਂ ਤੋਂ ਦੂਰ ਰਹੋ। ਘਰ ਦਾ ਸਾਫ ਸੁਥਰਾ ਖਾਣਾ ਹੀ ਖਾਓ ਔਰ ਜੋ ਕੋਈ ਵੀ ਰਿਫਾਈਨਡ ਆਇਲ ਦਾ ਇਸਤੇਮਾਲ ਸਾਨੂੰ ਨਹੀਂ ਕਰਨਾ ਚਾਹੀਦਾ। ਅਨਰਿਫਾਈਨਡ ਆਇਲ ਤੋਂ ਜੋ ਹੈ ਤੁਹਾਨੂੰ ਲੈਣਾ ਚਾਹੀਦਾ ਹੈ, ਜਿਸ ਦੇ ਵਿੱਚ ਕਿ ਤੁਹਾਨੂੰ ਪੋਸ਼ਕ ਤੱਤ ਵੀ ਮਿਲਦੇ ਨੇ ਔਰ ਖਾਣਾ ਬਣਾਉਣ ਦੇ ਲਈ ਤੇਲ ਦਾ ਘੱਟ ਤੋਂ ਘੱਟ ਇਸਤੇਮਾਲ ਕਰਨਾ ਚਾਹੀਦਾ ਹੈ। ਬਸ ਇਹ ਚੀਜ਼ਾਂ ਅਗਰ ਤੁਸੀਂ ਫੋਲੋ ਕਰ ਲੈਂਦੇ ਹੋ ਤਾਂ ਤੁਹਾਨੂੰ ਬਹੁਤ ਵੱਡੀ ਜਿੱਤ ਤੁਹਾਡੀ ਜ਼ਿੰਦਗੀ ਵਿੱਚ ਮਿਲ ਸਕਦੀ ਹੈ। I hope video ਤੁਹਾਨੂੰ ਅੱਜ ਵਧੀਆ ਲੱਗੀ ਹੈ। ਚੰਗੀ ਲੱਗੀ ਤਾਂ ਇਸ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦੇਣਾ, ਕਮੈਂਟ ਕਰਕੇ ਵੀ ਦੱਸਣਾ। ਮੇਰਾ ਫੇਸਬੁੱਕ ਪੇਜ ਕੌਰ ਹਰਜੋਤ, ਇਸ ਨੂੰ ਲਾਈਕ ਐਂਡ ਫੋਲੋ ਕਰ ਲਓ। YouTube channel Health Advice with Harjot Kaur ਨੂੰ ਸਬਸਕ੍ਰਾਈਬ ਕਰ ਲੈਣਾ। ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਵੀ ਫੋਲੋ ਕਰ ਸਕਦੇ ਹੋ। ਮਿਲਾਂਗੇ ਜਲਦੀ ਹੀ ਸਿਹਤ ਨਾਲ ਜੁੜੀ ਹੋਰ ਖਾਸ ਜਾਣਕਾਰੀ ਨਾਲ। ਫਿਲਹਾਲ ਲਈ ਦਿਓ ਜੀ ਇਜਾਜ਼ਤ, ਸਤਿ ਸ਼੍ਰੀ ਅਕਾਲ।